ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਨੇ ਤੁਹਾਡੇ ਸਾਰਿਆਂ ਦੇ? ਉਮੀਦ ਕਰਦਾ ਸਾਰੇ ਵਧੀਆ ਹੋਵੋਗੇ। ਤੇ ਅੱਜ ਅਸੀਂ ਗੱਲ ਕਰਾਂਗੇ Intelligence Bureau MTS recruitment 2025-26 ਕਿਵੇਂ ਅਪਲਾਈ ਕਰਨਾ, ਮਲਟੀਟਾਸਕਿੰਗ ਸਟਾਫ ਦੀ ਕੀ ਲੋੜ ਆ। ਠੀਕ ਹੈ ਜੀ। Intelligence Bureau MTS recruitment 2025-26, apply for 362 multitasking staff MTS। ਠੀਕ ਹੈ ਜੀ। ਤੇ ਪਹਿਲਾਂ ਤਾਂ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਸਾਡੇ ਚੈਨਲ 'ਚ। ਤੇ ਇਹ ਚੈਨਲ ਤੇ ਤੁਹਾਨੂੰ ਮਤਲਬ ਪੰਜਾਬੀ ਵਿੱਚ ਗਵਰਨਮੈਂਟ ਜੌਬਸ ਦੀ ਜਾਣਕਾਰੀ ਮਿਲਦੀ ਹੈ। ਇਸ ਕਰਕੇ ਆਪਣੇ ਪੰਜਾਬੀ ਭਰਾਵਾਂ ਨੂੰ ਮੈਂ ਇਹੀ ਕਹੂੰਗਾ ਕਿ ਭੈਣੋ ਭਰਾਵੋ, ਲਾਈਕ ਕਰੋ, ਠੀਕ ਹੈ, ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਕਿ ਮੈਨੂੰ ਮੋਟੀਵੇਸ਼ਨ ਮਿਲੇ, ਮੈਂ ਹੋਰ ਵਧੀਆ ਕੰਮ ਕਰਾਂ, ਠੀਕ ਨਹੀਂ? ਤੇ ਅਸੀਂ ਕਿਹੜਾ ਕੋਈ ਮਾੜਾ ਕੰਮ ਕਰਦੇ, ਵਧੀਆ ਕੰਮ ਹੀ ਕਰਦੇ ਆ। ਤੇ ਵੈਕੈਂਸੀ ਦੀ ਗੱਲ ਕਰੀਏ ਜਾਵੇ ਕੀਤੀ ਜਾਵੇ ਤਾਂ ਖੂਫੀਆ ਵਿਭਾਗ 2000 ਭਰ, ਮਤਲਬ ਖੂਫੀਆ ਵਿਭਾਗ ਭਰਤੀ, ਮਤਲਬ ਆਰਗੇਨਾਈਜੇਸ਼ਨ ਹੈਗੀ ਇੰਟੈਲੀਜੈਂਸ ਬਿਊਰੋ, ਠੀਕ ਹੈ। ਤੇ ਵੈਕੈਂਸੀ ਦੀ ਗੱਲ ਹੈਗੀ ਮਲਟੀਟਾਸਕਿੰਗ ਸਟਾਫ, ਠੀਕ ਹੈ। ਵੈਕੈਂਸੀ ਜਿਹੜੀ ਹੈਗੀ ਹੈ, ਟੋਟਲ ਪੋਸਟਾਂ 362 ਆ। ਅਪਲਾਈ ਮੋਡ ਆਨਲਾਈਨ ਆ। Who can apply? All India 'ਚ ਸਾਰੇ ਅਪਲਾਈ ਕਰ ਸਕਦੇ ਆ, ਠੀਕ ਹੈ ਜੀ। ਤੇ ਤਨਖਾਹ ਮਿਨੀਮਮ 18,000 ਤੋਂ 56,900 ਹੋ ਸਕਦੀ ਹੈ। ਬਾਕੀ ਨੋਟੀਫਿਕੇਸ਼ਨ ਚੈੱਕ ਕਰ ਲਿਓ, ਠੀਕ ਹੈ। ਤੇ ਏਜ ਲਿਮਿਟ ਕਿੰਨੀ? ਮਿਨੀਮਮ 18 ਤੋਂ ਲੈ ਕੇ 25 ਸਾਲ ਤੱਕ, ਠੀਕ ਹੈ ਜੀ। ਉਸ ਤੋਂ ਬਾਅਦ ਜੇ ਸਿਲੈਕਸ਼ਨ ਪ੍ਰੋਸੈਸ ਦੀ ਗੱਲ ਕਰੀ ਜਾਵੇ ਤਾਂ ਰਿਟਨ ਐਗਜ਼ਾਮ ਹੁੰਦਾ, then interview ਹੁੰਦਾ, then document verification ਹੁੰਦੀ, then notification check ਹੁੰਦੀ ਹੈ। ਐਜੂਕੇਸ਼ਨ ਕੁਆਲੀਫਿਕੇਸ਼ਨ ਦੀ ਗੱਲ ਕੀਤੀ ਜਾਵੇ ਤਾਂ 10th ਪਾਸ ਹੋਣਾ ਚਾਹੀਦਾ। ਬਾਕੀ ਨੋਟੀਫਿਕੇਸ਼ਨ। ਇੰਪੋਰਟੈਂਟ ਡਾਕੂਮੈਂਟ ਦੀ ਗੱਲ ਕੀਤੀ ਜਾਵੇ, passport size photograph, signature, Aadhaar card, education certificate, caste certificate, age proof। ਬਾਕੀ ਨੋਟੀਫਿਕੇਸ਼ਨ ਦੇਖ ਸਕਦੇ ਤੁਸੀਂ। ਤੇ ਕੌਣ ਅਪਲਾਈ ਕਰ ਸਕਦਾ Intelligence Bureau MTS recruitment 2025-26 ਲਈ? ਕੈਂਡੀਡੇਟ ਜਿਹੜੇ ਤਾਂ ਪਹਿਲਾਂ ਨੋਟੀਫਿਕੇਸ਼ਨ ਪੜ੍ਹ ਲਿਓ। ਜੇ ਤਾਂ online vacancy, online form fill ਕਰ ਦਿਓ, ਆਫਲਾਈਨ ਵੈਕੈਂਸੀ ਤਾਂ ਉਹਨਾਂ ਦੇ ਐਡਰੈਸ 'ਤੇ ਭੇਜ ਦਿਓ। ਫਿਰ ਉਸ ਤੋਂ ਬਾਅਦ ਆਪਣਾ ਫੀਸ ਵਗੈਰਾ ਪੇ ਕਰੋ। ਫਿਰ ਆਨਲਾਈਨ ਸਟਾਰਟਿੰਗ ਡੇਟ ਹੈਗੀ 22 ਨਵੰਬਰ 2025, ਲਾਸਟ ਡੇਟ ਹੈਗੀ 14 ਦਸੰਬਰ 2025, ਠੀਕ ਹੈ ਜੀ। ਤੇ ਮੈਂ ਤੁਹਾਨੂੰ ਇਹੀ ਕਹੂੰਗਾ, ਦੇਖੋ, ਜੋਬ ਟਰਾਈ ਕਰਦੇ ਰਹੋ, ਕਿਤੇ ਨਾ ਕਿਤੇ ਤਾਂ ਜੋਬ ਲੱਗ ਹੀ ਜਾਣੀ ਹੈ, ਠੀਕ ਹੈ। ਇਹ ਥੋੜ੍ਹਾ ਨਾ ਕਿ ਇੱਕ ਜੋਬ ਜੇ ਤੁਹਾਡੀ ਨਹੀਂ ਲੱਗੀ ਤਾਂ ਤੁਸੀਂ ਥੱਕ ਕੇ ਹਾਰ ਕੇ ਬਹਿ ਜਾਣਾ। ਨਾ ਜੀ ਨਾ, ਮਿਹਨਤ ਕਰਕੇ ਕਿਸਮਤ ਤੋਂ ਜਿੱਤਣਾ ਪੈਂਦਾ, ਠੀਕ ਹੈ। ਮਿਲਦੇ ਹਾਂ ਤੁਹਾਨੂੰ ਅਗਲੀ ਵੀਡੀਓ, ਤਦ ਤੱਕ ਲਈ ਜੈ ਹਿੰਦ, ਬਾਬਾ ਮਿਹਰ ਰੱਖੇ।